ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਕਮਲਸ ਪੰਜਾਬੀ ਹੋਮਲੀ ਰੈਸਿਪੀਜ਼ 'ਚ। ਅੱਜ ਮੈਂ ਸ਼ੇਅਰ ਕਰਨ ਲੱਗੀ ਹਾਂ ਫੁੱਲ ਗੋਭੀ ਤੇ ਮਟਰ ਨੂੰ ਪਾ ਕੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਦੀ ਰੈਸਿਪੀ। ਜੇ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਸੀਂ ਮੇਰੇ ਚੈਨਲ ਪਰ ਨਏ ਹੋ, ਅੱਜ ਮੇਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਮੈਨੂੰ ਸਪੋਰਟ ਕਰੋ, ਮੈਨੂੰ ਮੇਰੇ ਚੈਨਲ ਨੂੰ ਗਰੋ ਕਰਨ ਦੇ ਲਈ ਹੈਲਪ ਕਰੋ। ਇੱਥੇ ਆ ਮੇਰੇ ਕੋਲ ਗੋਭੀ ਦਾ ਇੱਕ ਫੁੱਲ, ਜਿਹਨੂੰ ਮੈਂ ਟੁਕੜਿਆਂ ਵਿੱਚ ਕੱਟ ਕੇ ਚੰਗੀ ਤਰ੍ਹਾਂ ਧੋ ਕੇ ਪਾਣੀ ਬਿਲਕੁਲ ਕੱਢ ਦਿੱਤਾ, ਬਿਲਕੁਲ ਸੁਖਾ ਲਿੱਤੀ ਹੈ। ਇਸ ਤੋਂ ਬਾਅਦ ਆਪਾਂ ਕਰਾਂਗੇ ਇਹਨੂੰ ਗ੍ਰੇਟ। ਆਪਾਂ ਫੁੱਲ ਗੋਭੀ ਨੂੰ ਗ੍ਰੇਟ ਕਰਕੇ ਬਣਾਉਣ ਵਾਲੇ ਆ, ਯਾਨੀ ਕਿ ਕੱਦੂਕਸ ਕਰਕੇ ਬਣਾਉਣ ਵਾਲੇ ਆ, ਕੱਟ ਕੇ ਨਹੀਂ। ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਵਾਂਗੇ। ਤੁਹਾਡੇ ਕੋਲ ਜਿਹੜਾ ਵੀ ਗ੍ਰੇਟਰ ਅਵੇਲੇਬਲ ਹੈ, ਤੁਸੀਂ ਉਹ ਯੂਜ਼ ਕਰੋ। ਦੇਖੋ, ਕੁਝ ਇਸ ਤਰ੍ਹਾਂ ਨਾਲ ਆਪਣੀ ਗੋਭੀ ਹੁਣ ਗ੍ਰੇਟ ਹੋ ਗਈ ਆ। ਤਾਂ ਐਵੇਂ ਸਾਰੀ ਗੋਭੀ ਨੂੰ ਗ੍ਰੇਟ ਕਰ ਲਾਂਗੇ। ਤੇ ਹੁਣ ਮੈਂ ਸਾਰੀ ਗੋਭੀ ਗ੍ਰੇਟ ਕਰ ਲਈ ਆ। ਤੇ ਗੋਭੀ ਕੱਦੂਕਸ ਕੀਤੀ ਹੋਈ ਦੇ ਨਾਲ ਆਪਾਂ ਨੂੰ ਚਾਹੀਦਾ ਹੈ ਲਸਣ, ਜੋ ਕਿ ਮੈਂ ਬਰੀਕ ਕੱਟਿਆ ਹੋਇਆ। 7 ਤੋਂ 8 ਕਲੀਆਂ ਲਸਣ ਨੂੰ ਬਰੀਕ ਬਰੀਕ ਕੱਟ ਲਓ, ਇੱਕ ਤੇ ਦੋ ਹਰੀ ਮਿਰਚ ਨੂੰ ਬਰੀਕ ਕੱਟ ਲਓ ਤੇ ਇੱਕ ਬੜੇ ਪਿਆਜ਼ ਨੂੰ ਵੀ ਆਪਾਂ ਬਰੀਕ ਕੱਟ ਲਵਾਂਗੇ। ਤੇ ਹੁਣ ਉਸ ਤੋਂ ਬਾਅਦ ਇੱਕ ਕੜਾਹੀ 'ਚ ਤੇਲ ਗਰਮ ਕਰੋ, ਉਹਦੇ ਵਿੱਚ ਪਾਓ ਥੋੜਾ ਜਿਹਾ ਜ਼ੀਰਾ। ਜ਼ੀਰਾ ਜਦ ਚਟਕ ਜਾਵੇ, ਉਹਦੇ ਵਿੱਚ ਪਾਵਾਂਗੇ ਆਪਾਂ ਲਸਣ। ਲਸਣ ਹੁਣ ਚੰਗੀ ਤਰ੍ਹਾਂ ਆਪਾਂ ਭੁੰਨ ਲੂੰਗੇ ਥੋੜੀ ਦੇਰ ਦੇ ਲਈ, ਕੁਝ ਸੈਕਿੰਡਸ ਦੇ ਲਈ। ਉਸ ਤੋਂ ਬਾਅਦ ਪਾ ਦੂੰਗੇ ਆਪਾਂ ਇਹਦੇ ਵਿੱਚ ਹਰੀ ਮਿਰਚ। ਉਸ ਤੋਂ ਬਾਅਦ ਫਿਰ ਤੋਂ ਥੋੜੀ ਦੇਰ ਦੇ ਲਈ ਭੁੰਨ ਲੂੰਗੇ ਆਪਾਂ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼। ਹੁਣ ਆਪਾਂ ਨੂੰ ਪਿਆਜ਼ ਨੂੰ ਲੋ ਟੂ ਮੀਡੀਅਮ ਹੀਟ ਰੱਖਦੇ ਹੋਏ ਬਿਲਕੁਲ ਬਰਾਊਨ ਕਰ ਲੈਣਾ ਹੈ। ਜਦ ਆਪਣਾ ਪਿਆਜ਼ ਬਰਾਊਨ ਹੋ ਜਾਵੇ, ਹੁਣ ਪਾਵਾਂਗੇ ਕੁਝ ਸੁੱਕੇ ਮਸਾਲੇ, ਜਿਹਦੇ 'ਚ ਹੈ ਅਮਚੂਰ, ਲਾਲ ਮਿਰਚ ਦਾ ਪਾਊਡਰ, ਇਹ ਰੰਗ ਵਾਲੀ ਲਾਲ ਮਿਰਚਾਂ, ਥੋੜੀ ਜਿਹੀ ਹਲਦੀ ਤੇ ਇੱਕ ਚਮਚ ਧਨੀਆ ਪਾਊਡਰ ਦਾ। ਮਸਾਲਿਆਂ ਨੂੰ ਚੰਗੀ ਤਰ੍ਹਾਂ ਲੋ ਹੀਟ ਪਰ ਥੋੜਾ ਜਿਹਾ ਭੁੰਨ ਲਓ ਕੁਝ ਸੈਕਿੰਡਸ ਦੇ ਲਈ, ਬਹੁਤ ਜ਼ਿਆਦਾ ਨਹੀਂ, ਨਹੀਂ ਤਾਂ ਜਲ ਵੀ ਜਾਂਦੇ ਆ। ਤੇ ਉਸ ਤੋਂ ਬਾਅਦ ਜੋ ਆਪਾਂ ਗੋਭੀ ਨੂੰ ਕੱਦੂਕਸ ਕਰਕੇ ਰੱਖਿਆ ਹੋਇਆ ਸੀ, ਉਹ ਸਾਰੀ ਗੋਭੀ ਪਾ ਦੂੰਗੇ ਤੇ ਇਹਨੂੰ ਆਪਾਂ ਮਸਾਲੇ ਦੇ ਨਾਲ ਗੋਭੀ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਕੁਝ ਦੇਰ ਦੇ ਲਈ ਭੁੰਨ ਲਵਾਂਗੇ। ਹੀਟ ਇੱਥੇ ਮੀਡੀਅਮ ਟੂ ਲੋ ਰੱਖਿਓ, ਹਾਈ ਨਾ ਕਰਿਓ। ਤੇ ਦੇਖੋ, ਹੁਣ ਮੈਂ ਗੋਭੀ ਥੋੜੀ ਦੇਰ ਦੇ ਲਈ ਭੁੰਨ ਲਈ ਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਕੌਲੀ ਹਰੇ ਮਟਰ। ਫਿਰ ਆਪਾਂ ਪਾਉਂਗੇ ਇਹਦੇ ਵਿੱਚ ਜਿੰਨਾ ਆਪਾਂ ਨੂੰ ਸਵਾਦ ਦੇ ਅਨੁਸਾਰ ਨੂਣ ਚਾਹੀਦਾ, ਉਨਾ ਆਪਾਂ ਪਾ ਦੂੰਗੇ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਥੋੜਾ ਜਿਹਾ ਪਾਣੀ ਛਿੜਕ ਦੂੰਗੇ, ਬਹੁਤ ਜ਼ਿਆਦਾ ਨਹੀਂ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਲੋ ਹੀਟ ਪਰ ਕਰੀਬ 5 ਮਿੰਟ ਦੇ ਲਈ। ਬਸ ਇੰਨੇ 'ਚ ਹੀ ਰਿੱਝ ਜਾਣੀ ਆ। ਤੇ ਦੇਖੋ, ਮੈਂ 5 ਤੋਂ 6 ਮਿੰਟ ਹੀ ਪਕਾਇਆ ਸੀ ਬਸ। ਉਸ ਤੋਂ ਬਾਅਦ ਥੋੜਾ ਜਿਹਾ ਮਿਕਸ ਕਰ ਲਓ ਤੇ ਹੁਣ ਚੈੱਕ ਕਰ ਲਓ ਇੱਕ ਵਾਰ ਕਿ ਸਾਰੀ ਚੀਜ਼ ਪੱਕੀ ਹੈ ਕਿ ਨਹੀਂ। ਆ ਦੇਖੋ, ਬਿਲਕੁਲ ਵਧੀਆ ਤੇ ਆਪਣੇ ਮਟਰ ਗਲ ਚੁੱਕੇ ਹਾਂ ਤੇ ਗੋਭੀ ਦਾ ਕੱਦੂਕਸ ਸੀ, ਉਹ ਤਾਂ ਬਹੁਤ ਹੀ ਬਰੀਕ ਸੀ ਤੇ ਉਹਨੇ ਤਾਂ ਗਲੇ ਜਾਣਾ ਸੀਗਾ, ਬਹੁਤ ਬੜੇ ਪੀਸਿਸ ਤਾਂ ਆਪਾਂ ਕਰੇ ਨਹੀਂ ਸੀ। ਤੇ ਹੁਣ ਪਾਉਂਗੇ ਆਪਾਂ ਇਹਦੇ ਵਿੱਚ ਪਾਓ ਭਾਜੀ ਮਸਾਲਾ। ਹਾਂਜੀ, ਪਾਓ ਭਾਜੀ ਮਸਾਲਾ ਪਾਇਓ, ਇਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਜੇ ਨਹੀਂ ਆ ਤਾਂ ਗਰਮ ਮਸਾਲਾ ਪਾ ਦਿਓ। ਫਿਰ ਪਾਉਂਗੇ ਧਨੀਆ ਪੱਤਾ ਕੱਟਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਵਧੀਆ ਆਪਣੀ ਹੁਣ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਸਰਵ ਕਰੋ ਰੋਟੀ ਪਰਾਂਠੇ ਦੇ ਨਾਲ, ਪੂਰੀ ਦੇ ਨਾਲ ਖਾਓ, ਬਹੁਤ ਵਧੀਆ ਲੱਗਦੀ ਹੈ। ਤੇ ਰੈਸਪੀ ਟਰਾਈ ਜ਼ਰੂਰ ਕਰਿਓ। ਜੇ ਤੁਸੀਂ ਟਰਾਈ ਕਰਦੇ ਆ ਤਾਂ ਮੈਨੂੰ ਕਮੈਂਟ ਵਿੱਚ ਦੱਸਿਓ ਜ਼ਰੂਰ ਕਿ ਤੁਹਾਡੀ ਰੈਸਪੀ ਕਿਵੇਂ ਬਣੀ, ਘਰ 'ਚ ਸਭ ਨੂੰ ਕਿਵੇਂ ਲੱਗੀ। ਆਪਦੀ ਫੈਮਿਲੀ ਤੇ ਫਰੈਂਡਸ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ।